Star T V News.
ਤੁਸੀਂ ਦੇਖ ਰਹੇ ਹੋ STAR TV NEWS। ਅੱਜ ਸਾਡੀ ਪ੍ਰੈਸ ਦੀ ਟੀਮ ਜਿਹੜੀ ਅਜਨਾਲਾ ਵਿਖੇ ਪਹੁੰਚੀ, ਜਿੱਥੇ ਕਿ ਪਿੰਡ ਮੋਦਲਾ ਆ, ਮੋਦਲਾ ਦੇ ਮੋਤਲਾ ਪਿੰਡ ਜਿਹੜਾ ਆ, ਤੁਸੀਂ ਦੇਖ ਸਕਦੇ ਲਾਈਵ ਤਸਵੀਰਾਂ ਕਿ ਇੱਥੇ ਹੜ੍ਹ ਦੇ ਕਾਰਨ ਇਹ ਬਹੁਤ ਜ਼ਿਆਦਾ ਬਾਰਿਸ਼ ਦਾ ਵੀ ਪਾਣੀ ਜਿਹੜਾ ਇਕੱਠਾ ਹੋਇਆ। ਇਸ ਟਾਈਮ ਇਹ ਛੱਪੜ ਦੇ ਰੂਪ ਵਿੱਚ ਤੁਹਾਨੂੰ ਦਿਖਾਈ ਦੇ ਰਿਹਾ ਆ ਕਿ ਇੱਥੋਂ ਦੇ ਜਿਹੜੇ ਧਰਮ ਸਿੰਘ ਜੀ ਦਾ ਘਰ ਜਿਹੜਾ ਆ, ਧਰਮਪਾਲ ਜੀ, ਧਰਮਪਾਲ ਜੀ ਦਾ ਘਰ ਹੈ।
ਹਾਂਜੀ।
ਤੁਹਾਨੂੰ ਦਿਖਾਉਂਦੇ ਲਾਈਵ ਤਸਵੀਰਾਂ ਕਿ ਇਹ ਜਿਹੜਾ ਘਰ ਦਾ ਲੈਵਲ ਪਾਣੀ ਦਾ ਜੀ ਸਾਢੇ ਚਾਰ ਫੁੱਟ ਜਿਹੜਾ ਪਾਣੀ ਇੱਥੇ ਰਿਹਾ ਆ ਔਰ ਇਸ ਘਰ ਦੇ ਜਿਹੜੇ ਹਾਲਾਤ ਜਿਹੜੇ ਬਹੁਤ ਹੀ ਅਹ, ਖਰਾਬ ਸੀ। ਆਓ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਥੇ ਜਿਹੜਾ ਮੁਰਗੀ ਮੁਰਗੀ ਖਾਨੇ ਬੱਚੇ ਜਿਹੜੇ ਪਾਲਦੇ ਮੁਰਗੇ ਬ- ਰੱਖੇ ਹੁੰਦੇ ਆ, ਉਹ ਵੀ ਢਾਰਾ ਜਿਹੜਾ ਇਹਦਾ ਡਿੱਗ ਚੁੱਕਾ ਆ। ਇੱਧਰ ਨੂੰ ਆ ਵੀ ਜਾਨੀ ਮਾਲੀ ਕੀ ਨੁਕਸਾਨ ਹੋਇਆ ਤੇ ਗੱਲਬਾਤ ਕਰਾਂਗੇ ਅਸੀਂ ਇੱਥੋਂ ਦੇ ਲੋਕਾਂ ਦੇ ਨਾਲ ਕਿ ਇਹ ਜਿਹੜੀ ਤਰੇੜਾਂ ਆ ਚੁੱਕੀਆਂ ਘਰ ਦੀਆਂ ਔਰ ਛੱਤਾਂ ਕਮਜ਼ੋਰ ਹੋ ਚੁੱਕੀਆਂ ਨੇ, ਇਹ ਕਦੀ ਵੀ ਇੱਥੇ ਡਿੱਗ ਸਕਦੀਆਂ ਹੈ, ਕਿਉਂਕਿ ਇੱਦਾਂ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਤੇ ਸਾਡੇ ਨਾਲ ਸਰਪੰਚ ਸਾਹਿਬ ਵੀ ਜੁੜੇ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਤੁਹਾਨੂੰ ਦਿਖਾਣੇ ਲਾਈਵ ਤਸਵੀਰ ਹੈ ਕਿ ਅੰਦਰ ਸਾਰੀ ਛੱਤ ਜਿਹੜੀ ਖਸਤਾ ਹੋ ਚੁੱਕੀ ਬਾਰਿਸ਼ ਦੇ ਕਾਰਨ। ਔਰ ਇਹ ਘਰ ਜਿਹੜਾ ਦੱਸਿਆ ਗਿਆ ਆ ਕਿ ਇੱਥੇ ਜਿਹੜਾ ਆ ਬਹੁਤ ਸਾਰਾ ਪਾਣੀ ਜਿਹੜਾ ਆ ਕਾਫੀ ਦਿਨ ਖੜਾ ਰਿਹਾ ਔਰ ਇਹ ਪਾਣੀ ਖੜਾ ਹੋਣ ਦੇ ਕਾਰਨ ਇੱਥੋਂ ਦਾ ਜਿਹੜਾ ਆ ਸਾਰਾ ਕੰਮ ਜਿਹੜਾ ਆ ਉਹ ਰਹਿਣ ਬਸੇਰਾ ਜਿਹੜਾ ਬਹੁਤ ਖਰਾਬ ਹੋ ਚੁੱਕਾ। ਆਓ ਗੱਲਬਾਤ ਇੱਧਰ ਤੁਹਾਨੂੰ ਦਿਖਾਉਂਦੇ ਆ ਇੱਕ ਲਾਈਵ ਲਵੇਰੇ ਲਵੇਰਾ ਕਹਿੰਦੇ ਆ।
ਸਾਰਾ ਜਾਏਗੀ, ਰੁਕੋ।
ਹਾਂਜੀ, ਇਹਨਾਂ ਦੇ
ਇਹ ਵੀ ਜਿਹੜਾ ਪਾਣੀ ਇੱਥੋਂ ਤੱਕ ਆ ਚੁੱਕਾ ਸੀ। ਬੱਕਰੀਆਂ ਇਹਨਾਂ ਦੀਆਂ ਚਾਰ ਬੱਕਰੀਆਂ ਜਿਹੜੀਆਂ ਹੜ੍ਹ ਦੇ ਕਾਰਨ ਇੱਥੋਂ ਰੁੜ ਗਈਆਂ ਔਰ ਜਿਹੜਾ ਘਰ ਦਾ ਨੁਕਸਾਨ ਪੂਰੀ ਤੁਸੀਂ ਦੇਖ ਸਕਦੇ ਹੋ, ਇੱਥੋਂ ਦੀ ਜਿਹੜੀ ਤੂੜੀ ਆ ਇਹ ਪੂਰੀ ਤਰ੍ਹਾਂ ਗਿੱਲੀ ਹੋ ਚੁੱਕੀ ਆ। ਇਹ ਡੰਗਰ ਬੱਛਾ ਵੀ ਇਹਨੂੰ ਹੁਣ ਖਾਣਾ ਜਿਹੜਾ ਆ ਉਹ ਪਸੰਦ ਨਹੀਂ ਕਰਦਾ। ਔਰ ਇੱਥੋਂ ਦਾ ਜਿਹੜੇ ਹਾਲਾਤ ਤੁਸੀਂ ਦੇਖ ਸਕਦੇ ਹੋ, ਇੱਟਾਂ ਪਾਣੀ ਦੇ ਕਾਰਨ ਕਿਸ ਤਰ੍ਹਾਂ ਡਿੱਗ ਗਈਆਂ ਨੇ ਔਰ ਜਿਹੜਾ ਇੱਥੋਂ ਦਾ ਰਹਿਣ ਬਸੇਰਾ ਜਿਹੜਾ ਬਹੁਤ ਮੁਸ਼ਕਲ ਹੋ ਚੁੱਕਾ ਆ। ਇਹ ਗੱਲਬਾਤ ਕਰਦੇ ਹਾਂ ਅਸੀਂ ਇੱਥੋਂ ਦੇ ਮੋਹਤਬਾਰ ਦੇ ਨਾਲ ਔਰ ਇੱਥੋਂ ਦੇ ਜਿਹੜੇ ਘਰ ਵਾਲੇ ਆ ਉਹਨਾਂ ਦੇ ਨਾਲ ਬ- ਗੱਲਬਾਤ ਕਰਦੇ ਹਾਂ। ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਜਿਹੜੇ ਘਰ ਦੇ ਮੈਂਬਰ ਆ ਧਰਮਪਾਲ ਮਸੀਹ ਜੀ ਦੇ ਨਾਲ। ਕੀ ਨਾਮ ਤੁਹਾਡਾ ਤੇ ਇਲਾਕਾ ਕਿਹੜਾ ਜੀ?
ਧਰਮਾ ਜੀ, ਪਿੰਡ ਮੋਦਲਾ। ਸਾਡਾ
ਹਾਂਜੀ, ਲੱਗ ਗਿਆ ਜੋ ਇੱਧਰ ਇੱਧਰ ਨਾਲ ਹੋ ਜਾਓ, ਲੱਗ ਗਿਆ ਆ, ਕੋਈ ਗੱਲ ਨਹੀਂ।
ਸਾਡਾ ਘਰ ਚਾਰ ਚਾਰ ਫੁੱਟ ਪਾਣੀ ਇੱਥੇ ਆਇਆ ਤੇ ਅਸੀਂ ਕਿਸੇ ਦੇ ਘਰ ਰਹਿੰਦੇ ਹਾਂ।
ਉਹ ਉਹਨਾਂ ਦੇ ਘਰ ਆਏ ਆ।
ਚਾਰ ਫੁੱਟ ਪਾਣੀ
ਹਾਂ, ਚਾਰ ਆ ਬਰਾਂਡੇ
ਬੜਾ ਪਾਣੀ ਆਇਆ ਇੱਥੇ, ਅਸੀਂ ਤਾਂ ਹੁਣ ਆਏ ਆ ਤੇ।
ਤੇ ਕੋਈ ਨੁਕਸਾਨ ਹੋਇਆ ਕੋਈ?
ਤੱਕ ਕੰਧਾਂ ਨੁਕਸਾਨ ਇਹਨੂੰ ਆ ਸਭ ਕੁਝ ਹੋਇਆ ਜੀ, ਕੰਧਾਂ ਕੋਠੇ ਪਾੜ ਗਏ ਹਨ।
ਹਾਂਜੀ ਹਾਂਜੀ। ਉਹ ਸਾਰਾ ਇਕੱਠਾ ਕਰ ਦਿੱਤਾ ਜੀ ਅੰਦਰਾਂ ਦਾ।
ਹਾਂਜੀ, ਕੋਈ ਜਾਨੀ ਮਾਲੀ ਕੋਈ ਨੁਕਸਾਨ ਹੋਇਆ?
ਦਸ ਬੱਕਰੀਆਂ ਇਹਦੇ ਚ ਚਾਰ ਰੁੜ ਗਈਆਂ,
ਚਾਰ ਪਾਣੀ ਪਾਣੀ 'ਚ ਰੁੜ ਗਈਆਂ।
ਪਾਣੀ ਚ ਰੁੜ ਗਈਆਂ, ਫੁੱਲਣ ਡਿਆ ਤੇ ਰੁੜ ਗਈਆਂ।
ਤੇ ਪਿੰਡ ਦਾ ਕੀ ਨਾਂ ਜੀ?
ਮੋਤਲਾ ਜੀ।
ਇਹ ਸੀ ਲਾਈਵ ਤਸਵੀਰਾਂ ਪਿੰਡ ਮੋਤਲਾ ਦੀਆਂ। ਅਸੀਂ ਗੱਲਬਾਤ ਕਰਦੇ ਹਾਂ ਭੈਣ ਜੀ ਉਹਨਾਂ ਨਾਲ। ਕੀ ਨਾਮ ਤੁਹਾਡਾ ਜੀ? ਰਾਜ ਭੈਣ ਜੀ, ਤੇ ਕੀ ਨੁਕਸਾਨ ਹੋਇਆ?
ਬੱਕਰੀਆਂ ਆ ਕੋਠੇ ਕਾਠੇ ਪਾਟੇ ਆ ਸਾਰੇ, ਆ ਕਾਠੇ ਆ ਗਏ ਡਿੱਗੇ।
ਤੇ ਕੋਈ ਕਮਰੇ ਨਹੀਂ ਦਿੱਤੇ
ਕੀ ਬੇਨਤੀ ਕਰਦੇ ਹਾਂ ਅਸੀਂ ਪ੍ਰਸ਼ਾਸਨ ਕੋ?
ਸਾਡੇ ਸਾਡੀ ਮਦਦ ਕੀਤੀ ਜਾਵੇ। ਸਾਡੇ ਕੋਲ ਕਮਰੇ ਪੈਣੇ ਨਹੀਂ, ਮੈਂ ਅੱਡ ਬਣਾ, ਮੁੰਡਾ ਅੱਡ।
ਸਾਡੇ ਕੋਲ ਕਿੱਥੋਂ ਪੈਣੇ ਗਰੀਬਾਂ ਕੋਲ।
ਇਹਨਾਂ ਦੀ ਰਿਕੁਐਸਟ ਹੈ, ਬੇਨਤੀ ਹੈ ਸਰਕਾਰਾਂ ਨੂੰ ਕਿ ਇੱਥੋਂ ਦੇ ਜਿਹੜੇ ਹਾਲਾਤ ਜਿਹੜੇ ਇੰਨੇ ਕੁ ਖਰਾਬ ਹੋ ਚੁੱਕੇ, ਛੱਤਾਂ ਇਹ ਹੁਣ ਪਾ ਨਹੀਂ ਸਕਦੇ, ਕੁਝ ਮਾਲੀ ਸਹਾਇਤਾ ਇਹਨਾਂ ਦੀ ਕੀਤੀ ਜਾਵੇ। ਤੇ ਅਸੀਂ ਗੱਲਬਾਤ ਕਰਾਂਗੇ ਸਰਪੰਚ ਸਾਹਿਬ ਜੀ ਦੇ ਨਾਲ। ਇੱਧਰ ਆਇਓ ਸਰ।
ਸਾਰੇ ਇਕੱਠੇ ਹੋ ਜਾਓ।
ਅਸੀਂ ਅਸੀਂ ਗੱਲਬਾਤ ਕਰਦੇ ਹਾਂ ਇੱਥੋਂ ਦੇ ਮੌਜੂਦਾ ਸਰਪੰਚ ਸਾਹਿਬ ਜੋ ਕਿ ਸੁਖਰਾਜ ਜੀ ਆ। ਆਓ ਗੱਲਬਾਤ ਕਰਦੇ ਹਾਂ। ਸਰ, ਕੀ ਇੱਥੋਂ ਦੇ ਹਾਲਾਤ ਹੈ, ਇਹਦੇ ਬਾਰੇ ਕੀ ਦੱਸਣਾ ਚਾਹੋਗੇ? ਪਹਿਲੇ ਆਪਣਾ ਨਾਮ ਤੇ ਪਿੰਡ ਦਾ ਨਾਮ।
ਦੇਖੋ ਜੀ, ਸਾਡਾ ਪਿੰਡ ਮੋਤਲਾ, ਮੈਂ ਪਿੰਡ ਮੋਤਲੇ ਦਾ ਸਰਪੰਚ, ਜੋ ਸਾਰੇ ਨਗਰ ਨੇ ਸਾਨੂੰ ਸਰਪੰਚ ਬਣਾਇਆ ਆ। ਸਾਰੇ ਨਗਰ ਦੀ ਅਸੀਂ ਜਾਂਚਕਾਰੀ ਕਰਦੇ ਹਾਂ। ਅਸੀਂ ਦੱਸਦੇ ਹਾਂ ਕਿ ਪਿੰਡ ਦੇ ਵਿੱਚ ਬਹੁਤ ਸਾਰੇ ਘਰ ਆ ਜਿਹੜੇ ਉਹ ਉਤੋਂ ਬਰਸਾਤ ਬੜੀ ਹੋਈ, ਪਿੱਛੋਂ ਫਲੱਡ ਆ ਗਿਆ। ਜਦੋਂ ਹੜ੍ਹ ਆਏ ਤੇ ਸਾਡਾ ਪਿੰਡ ਦੇ ਵਿੱਚ ਪਾਣੀ ਵੜ ਗਿਆ, ਤਾਂ ਜੋ ਕਿਸੇ ਦੀਆਂ ਬੱਕਰੀਆਂ ਰੁੜ ਗਈਆਂ, ਕਿਸੇ ਦੇ ਡੰਗਰ ਡੇਰਿਆਂ ਤੋਂ ਕੋਈ ਬਰਾਂਡੇ ਡਿੱਗਣ ਨਾ ਚੱਲ ਗਿਆ। ਤੇ ਹੁਣ ਬਹੁਤ ਸਾਰੇ ਘਰਾਂ ਦੇ ਜਿਹੜੇ ਕੰਧਾਂ ਕੋਠੇ ਉਹ ਪਾੜ ਗਏ ਆ। ਅਸੀਂ ਪ੍ਰਸ਼ਾਸਨ ਨੂੰ ਵੀ ਮੰਗ ਕੀਤੀ ਸੀ, ਅਸੀਂ ਐਨਜੀਓ ਵਾਲਿਆਂ ਨੂੰ, ਭਾਈ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡੇ ਨਗਰ ਵਿੱਚ ਆ ਕੇ ਹਰ ਬੰਦੇ ਦੀ ਸਾਰ ਲਈ ਜਾਵੇ, ਤਾਂ ਜੋ ਸਾਡੇ ਪ੍ਰਸ਼ਾਸਨ ਵੱਲੋਂ ਸਾਡੇ ਟੀਮਾਂ ਆਉਂਦੀਆਂ ਰਹੀਆਂ, ਵਾਰੀ-ਵਾਰੀ ਲਿਖ ਕੇ ਜਾਂਦੀਆਂ ਰਹੀਆਂ, ਫਿਰ ਉਹਨਾਂ ਨੇ ਜਾਂਚ ਕੀਤੀ, ਉਹਨਾਂ ਨੇ ਵੀ ਬਹੁਤ ਮਦਦ ਕੀਤੀ ਆ। ਇਸ ਕਰਕੇ ਅਸੀਂ ਭਾਈ ਐਨਜੀਓ ਸਾਹਿਬ ਵਾਲਿਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੀ ਆ ਕੇ ਆਪ ਇਸ ਪਿੰਡ ਦਾ ਸਰਵਾ ਕਰਨ, ਜਿਨ੍ਹਾਂ ਨੂੰ ਜ਼ਰੂਰਤ ਆ ਉਹਨਾਂ ਨੂੰ ਸਮਾਨ ਦਿੱਤਾ ਜਾਵੇ, ਤਾਂ ਜੋ ਕਿਸੇ ਤੇ ਵੀ ਡਿਪੈਂਡ ਨਾ ਹੋਵੇ। ਜੇ ਸਾਡੀ ਮਦਦ ਦੀ ਲੋੜ ਹੋਵੇ ਤੇ ਅਸੀਂ ਵੀ ਉਹਨਾਂ ਨਾਲ ਹੈਲਪ ਕਰਾਵਾਂਗੇ, ਘਰ ਘਰ ਜਾ ਕੇ ਵਿਖਾ ਦਿਆਂਗੇ, ਜਿਹਨੂੰ ਜ਼ਰੂਰਤ ਹੋਵੇ ਉਹਨੂੰ ਦੇਣ। ਇਹ ਬਹੁਤ ਧੰਨਵਾਦ ਹੈ ਕਿ ਅਜੇ ਤੱਕ ਪੈਲੀਆਂ 'ਚ ਪਾਣੀ ਖਲੋਤਾ ਆ, ਉਹ ਵੀ ਤੁਹਾਨੂੰ ਆਪਾਂ ਵਿਖਾ ਦਿੰਦੇ ਹਾਂ, ਜੋ ਕਿ ਕਈਆਂ ਕੋਲੋਂ ਕਣਕ ਵੀ ਨਹੀਂ ਬੀਜੀ ਜਾਣੀ ਤੇ ਅਗਲੀ ਫਸਲ ਵੀ ਨਹੀਂ ਬੀਜੀ ਜਾਣੀ ਤੇ ਪਹਿਲੀ ਵੀ ਖਰਾਬ ਹੋ ਗਈ, ਅਜੇ ਤੱਕ ਬਹੁਤ ਸਾਰਾ ਪਾਣੀ ਆ।
ਹੂੰ
ਜੇ ਕਿਸੇ ਨੇ ਸਰਵਾ ਕਰਨਾ ਜਾ ਕੇ ਆ ਕੇ ਸਾਡੇ ਨਾਲ ਕੰਟੈਕਟ ਕਰਕੇ ਵੇਖ ਸਕਦਾ। ਕਿਸੇ ਨੇ ਕੋਈ ਬੀਜ ਦੇਣਾ ਹੋਵੇ, ਕਿਸੇ ਨੇ ਕੋਈ ਤੇਲ ਦੀ ਸਹਾਇਤਾ ਕਰਨੀ ਹੋਵੇ, ਕਈਆਂ ਦਾ ਝੋਨਾ ਕੁਛ ਵੀ ਨਹੀਂ ਨਿਕਲਿਆ, ਵੀਹ ਵੀਹ ਕਿੱਲੇ ਜਿਹੜਾ ਖਰਾਬ ਹੋ ਗਿਆ। ਇਸ ਕਰਕੇ ਉਹਨਾਂ ਨੂੰ ਆਪਣੇ ਅਜੇ ਤੇਲ ਦੀ ਵੀ ਚਿੰਤਾ ਵਾ ਕਿ ਕਿੱਥੋਂ ਲੈ ਕੇ ਆਪਾਂ ਇੰਨੀ ਪਰਾਲੀ ਵਿੱਚ ਵਾਹੁਣੀ ਆ। ਜੋ ਵੀ
ਸਰਪੰਚ ਸਾਹਿਬ, ਦੱਸਿਆ ਗਿਆ ਕਿ ਮੰਡੀ ਦੇ ਵਿੱਚ ਜਦੋਂ ਝੋਨਾ ਜਾ ਰਿਹਾ ਆ, ਝੋਨਾ ਜਾ ਰਿਹਾ ਆ ਤੇ ਉਹਦੇ ਵਿੱਚ ਦੱਸਿਆ ਜਾ ਰਿਹਾ ਕਿ ਉਹ ਕਣਕ ਅ, ਝੋਨਾ ਜਿਹੜਾ ਉਹ ਲਿੱਤਾ ਨਹੀਂ ਜਾ ਰਿਹਾ, ਦੱਸਿਆ ਜਾ ਰਿਹਾ ਕਿ ਮਿੱਟੀ ਨਾਲ ਇਹ ਲਿਬੜਿਆ ਪਿਆ। ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਝੋਨਾ ਝੋਨਾ ਇਸ ਕਰਕੇ ਨਹੀਂ ਲਿੱਤਾ ਜਾ ਰਿਹਾ ਕਿ ਜੇ ਕੋਈ ਥੋੜ੍ਹਾ ਬਹੁਤਾ ਖੇਚਲ ਕਰਨੀ ਚਾਹੁੰਦਾ ਕਿ ਮੇਰਾ ਕੁਛ ਨਾ ਕੁਛ ਝੋਨਾ ਨਿਕਲ ਜਾਵੇ ਤੇ ਮੇਰਾ ਕੋਈ ਖਰਚਾ ਪੂਰਾ ਹੋ ਜਾਵੇ, ਉਹ ਪਾਣੀ ਦੀ ਮਾਰ ਹੇਠ ਆ ਕੇ ਤੇ ਉਹ ਦੱਬਿਆ ਗਿਆ।
ਹੂੰ
ਉਹ ਇੱਕ ਜਿੱਦਾਂ ਮਨ ਨਹੀਂ ਖਲੋਂਦਾ ਕਿਸੇ ਬੰਦੇ ਦਾ ਕਿ ਮੈਂ ਇਹਨੂੰ ਵਢਾ ਲਵਾਂ ਜਾਂ ਇਹਨੂੰ ਛੱਡ ਦੇਵਾਂ, ਉਹ ਫਿਰ ਵਢਾਉਂਦਾ ਤੇ ਉੱਥੇ ਜਾ ਕੇ ਉਹ ਗਿੱਲਾ ਹੋਇਆ, ਉੱਗਿਆ ਹੋਇਆ ਵਾ, ਇਹ ਕਰਕੇ ਮੰਡੀ ਵਿੱਚ ਲਿਆ ਨਹੀਂ ਜਾਂਦਾ। ਉਹ ਖੱਜਲ ਖਰਾਬ ਹੋ ਕੇ ਤੇ ਆਪਣੇ ਘਰਾਂ ਨੂੰ ਆ ਜਾਂਦੇ ਤੇ ਇੱਕ ਦੂਜੇ ਨੂੰ ਦੱਸਦੇ ਕਿ ਮੈਂ ਉੱਥੇ ਛੱਡ ਆਇਆ, ਮੇਰੇ ਝੋਨੇ ਦਾ ਭਾਅ ਨਹੀਂ ਲੱਗਾ, ਉਹ ਵਿਕਿਆ ਨਹੀਂ ਆ। ਇਸ ਕਰਕੇ ਅਸੀਂ ਕਹਿੰਦੇ ਹਾਂ ਵੀ ਜੇ ਸਾਡੇ ਪਿੰਡ ਵਿੱਚ ਆ ਕੇ ਕੋਈ ਨਾ ਕੋਈ ਸਹਾਇਤਾ ਦਿੱਤੀ ਜਾਵੇ। ਆਪ ਜੀ ਦਾ ਬਹੁਤ ਧੰਨਵਾਦ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰੀਆ ਠਾਕੁਰ ਦੇ ਨਾਲ ਚਾਂਦ ਸਟਾਰ ਦੀ ਵਿਸ਼ੇਸ਼ report, Amritsar.
Star T V News.